ਹਾਂਜੀ, ਸਾਰੇ ਭਰਾਵਾਂ ਦਾ welcome ਹੋ ਗਿਆ ਜੀ ਸਾਡੇ ਚੈਨਲ ਪਿਜਨ ਅਨਪਲੱਗ ਤੇ। ਹੋਰ ਭਰਾਵੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਸੱਜਣਾ ਭਰਾਵਾਂ ਦਾ? ਤੇ ਮੌਸਮ ਫੇਰ ਬਣ ਗਿਆ ਪਕੌੜਿਆਂ ਵਾਲਾ ਅੱਜ। ਚਾਹ ਪਕੌੜੇ ਤੇ ਜਿਹੜੇ ਦੂਜਾ ਚੂਹ ਪੀਂਦੇ ਤੇ ਉਹਨਾਂ ਦਾ ਵੀ ਮੌਸਮ ਬਹੁਤ ਵਧੀਆ। ਬਾਰਿਸ਼ ਫੇਰ ਹੋ ਗਈ ਆ ਤੇ ਰੱਬ ਨੇ ਚੰਗਾ ਦਿਨ ਦੋ ਤਿੰਨ ਦਿਨਾਂ ਤੋਂ ਅੱਜ ਪ੍ਰੋਗਰਾਮ ਮੰਨ ਕੇ ਰੱਖਿਆ ਵੇਖੋ। ਤੇ ਮੌਸਮ ਕਾਫੀ ਠੰਡਾ ਚੱਲ ਰਿਹਾ ਤੇ ਜਾਨਵਰ ਆਪਣੇ ਛੱਡੇ, ਥੋੜਾ ਟਾਈਮ ਲੱਗ ਗਿਆ, ਕਿਸੇ ਬੰਨੇ ਗਏ ਹਾਂ ਤੇ ਮੈਂ ਚਲੋ ਇੱਕ ਮੌਸਮ ਦਾ ਫਾਇਦਾ ਲੈ ਕੇ ਅੱਜ ਵੀਡੀਓ ਬਣਾਈ ਦੀ। ਸਭ ਤੋਂ ਪਹਿਲਾਂ ਤਾਂ ਸਾਰੇ ਭਰਾਵਾਂ ਦਾ welcome ਸਾਡੇ ਚੈਨਲ ਪਿਜਨ ਅਨਪਲੱਗ ਤੇ। ਤੇ ਬਹੁਤ ਬਹੁਤ ਧੰਨਵਾਦ ਸਾਰੇ ਹੀ ਵੀਰ ਸਾਡੇ ਵਿਊਅਰਸ ਜਿੱਥੇ ਜਿੱਥੇ ਵੀ ਦੁਨੀਆ 'ਚ ਰਹਿੰਦੇ ਆ, ਉਹਨਾਂ ਦਾ ਬੜਾ ਜ਼ਿਆਦਾ ਧੰਨਵਾਦ, ਮਿਹਰਬਾਨੀ, thank you ਕਿ ਸਾਡੀ ਵੀਡੀਓ ਨੂੰ ਬੜਾ ਪਿਆਰ ਦੇ ਰਿਹਾ, ਵੱਧ ਤੋਂ ਵੱਧ ਵੇਖ ਰਿਹਾ, ਸ਼ੇਅਰ ਕਰ ਰਿਹਾ, ਲਾਈਕ ਕਰ ਰਿਹਾ। ਠੀਕ ਹੈ ਵੀਰ ਜੀ। ਤੇ ਬਹੁਤ ਸਵਾਲ ਕਰਦੇ ਮੇਰੇ ਭਰਾ ਸਾਰੇ, ਤੇ ਕਿਸੇ ਵੇਲੇ ਮੇਰੇ ਕੋਲ ਕਮੈਂਟ ਦਾ ਜਵਾਬ ਨਹੀਂ ਦਿੱਤਾ ਜਾਂਦਾ, ਸੌਰੀ ਫॉर that. ਤੇ ਮੇਰੇ ਭਰਾ ਸਭ ਤੋਂ ਪਹਿਲਾਂ ਸਵਾਲ ਆਉਂਦਾ ਯਾਰ ਵੀ ਭਾਜੀ ਵੀਡੀਓ ਹਿੰਦੀ 'ਚ ਵੀ ਬਣਾਓ। ਵੀਰ ਜੀ, ਇਹਦਾ ਇੱਕ ਰੀਜ਼ਨ ਆ, ਮਹਾਰਾਜ ਦੀ ਕਿਰਪਾ ਨਾਲ ਹਿੰਦੀ ਵੀ ਆਉਂਦੀ ਆ, ਪੰਜਾਬੀ ਵੀ ਆਉਂਦੀ ਆ, ਉਰਦੂ ਵੀ ਥੋੜ੍ਹੀ ਬਹੁਤੀ ਆਉਂਦੀ ਆ, ਠੀਕ ਹੈ ਜੀ। ਤੇ ਪਰ ਯਾਰ ਜਿਹੜਾ ਲਹਿਜਾ ਆਪਣੀ ਜ਼ੁਬਾਨ 'ਚ ਬਣਦਾ ਨਾ, ਪੰਜਾਬੀ ਜ਼ੁਬਾਨ 'ਚ, ਜਿਸ ਤਰ੍ਹਾਂ ਲੋਕ ਆਂਹਦੇ ਭਾਜੀ ਗੱਲਾਂ ਬੜੀਆਂ ਤੁਸੀਂ ਸੁਣਾਉਂਦੇ ਹੋ, ਉਹ ਫਿਰ ਸਾਡੇ ਕੋਲ ਹਿੰਦੀ 'ਚ ਨਹੀਂ ਬਣਨਾ, ਨਾ ਅੰਗਰੇਜ਼ੀ 'ਚ ਬਣਨਾ। ਤੇ ਉਹ ਜਿਹੜੀ ਜ਼ੁਬਾਨ ਆ ਨਾ, ਉਹ ਪੰਜਾਬੀ ਆ ਸਾਡੀ ਮਾਤਰੀ ਜ਼ੁਬਾਨ। ਤੇ ਔਰ ਪੰਜਾਬੀ 'ਚ ਮਜ਼ਾ ਤਾਂ ਹੀ ਆਉਂਦਾ ਵੀਡੀਓ ਬਣਾਉਣ ਦਾ ਜੇ ਸਾਲੇ ਸਾਡੇ ਲਫ਼ਜ਼ਾਂ ਦਾ ਸਾਡੇ ਕੋਲ ਭੰਡਾਰ ਹੋਵੇ, ਹੈ ਨਾ। ਉਹ 'ਚ ਸਾਡੇ ਕੋਲ ਗਿਣੇ ਚੁਣੇ ਲਫ਼ਜ਼ ਹੋਣੇ, ਐਵੇਂ ਤੁਹਾਨੂੰ ਮਾਰੀਏ। ਤੇ ਇਸ ਕਰਕੇ ਆਪਾਂ ਹਿੰਦੀ 'ਚ ਵੀਡੀਓ ਨਹੀਂ ਬਣਾਉਂਦੇ। ਹਾਂ, ਸਵਾਲ ਤੁਸੀਂ ਕਰ ਲਿਆ ਕਰੋ, ਮੈਂ ਜਵਾਬ ਹਿੰਦੀ ਜ਼ਰੂਰ ਦੇ ਦਿਆ ਕਰੂੰਗਾ। ਤੇ ਸੌਰੀ ਫॉर that ਮੇਰੇ ਭਰਾ, ਵੀਡੀਓ ਯਾਰ ਪੰਜਾਬੀ 'ਚ ਜਿਹੜਾ ਬਣਾਉਣ ਦਾ ਮਜ਼ਾ ਆਉਂਦਾ ਨਾ, ਮਤਲਬ ਰੂਹ ਖੁਸ਼ ਆਪਣੀ ਵੀ ਹੁੰਦੀ ਹੈ ਤੇ ਵੇਖਣ ਵਾਲਿਆਂ ਦੀ ਵੀ ਹੁੰਦੀ ਹੈ ਜਿਹੜੇ ਜਾਣਦੇ ਪੰਜਾਬੀ। ਤੇ ਬਾਕੀ ਯਾਰ ਪੰਜਾਬੀ ਭਾਸ਼ਾ ਤੇ ਅੱਜ ਕੱਲ੍ਹ ਛਾਈ ਪਈ ਆ ਪੂਰੇ ਵਰਲਡ ਦੇ ਵਿੱਚ। ਸਿੰਗਰਾਂ ਨੇ ਬਹਿ ਜਾ ਬਹਿ ਜਾ ਕਰਾਤੀ ਆ, ਮੂਸੇ ਵਾਲੇ ਤੋਂ ਲੈ ਕੇ ਦਿਲਜੀਤ ਤੱਕ। ਹੁਣ ਤੇ ਯਾਰ ਸਾਰਿਆਂ ਨੂੰ ਪੰਜਾਬੀ ਆਉਂਦੀ ਆ ਅੱਜ ਕੱਲ੍ਹ ਮੇਰੇ ਭਰਾ, ਸਿੱਖੋ ਵੱਧ ਤੋਂ ਵੱਧ ਤੁਸੀਂ ਵੀ। ਤੇ ਦੂਜਾ ਸਵਾਲ ਦਾ ਭਰਾਵਾਂ ਦਾ ਕਿ ਭਾਜੀ ਤੁਸੀਂ ਦੇ ਦਿਓ ਗੋਲੀ ਕੱਟਾ ਬਣਾ ਕੇ ਜੇ ਤੁਸੀਂ ਬਣਾਉਂਦੇ ਜੋ। ਮੇਰੇ ਭਰਾ ਵੇਖੋ ਹੱਥ ਬੰਨੇ, ਇਹਨਾਂ ਕੰਮਾਂ ਤੋਂ ਵੀਰ ਜੀ ਦੂਰ ਹੀ ਚੰਗੇ ਆ। ਬਾਕੀ ਇਹ ਤੁਹਾਡੇ ਭਰਾ ਦਾ ਵਾਅਦਾ ਰਿਹਾ, ਤੁਹਾਨੂੰ ਇਹ ਕਾਬਲ ਕਰ ਦਾਂਗੇ, ਤੁਹਾਨੂੰ ਯਾਰ ਕਿਸੇ ਅੱਗੇ ਹੱਥ ਅੱਡਣ ਦੀ ਨਹੀਂ ਲੋੜ। ਹੱਥ ਅੱਡਣੇ ਆ ਤੇ ਰੱਬ ਅੱਗੇ ਅੱਡੋ ਮੇਰੇ ਭਰਾ, ਠੀਕ ਆ। ਅਸੀਂ ਤੇ ਇੱਕ ਯਾਰ ਕੱਖ ਵੀ ਨਹੀਂ ਆ ਪਰਮਾਤਮਾ ਦੇ। ਤੇ ਬਾਕੀ ਇੰਨਾ ਤੁਹਾਡੇ ਵੀਰ ਦਾ ਤੁਹਾਡੇ ਨਾਲ ਵਾਅਦਾ ਰਿਹਾ ਕਿ ਤੁਹਾਨੂੰ ਵੀ ਉਹੋ ਜਿਹਾ ਆਪਾਂ ਕਰ ਦਾਂਗੇ ਜਿਹੋ ਜਿਹਾ ਆਪਾਂ, ਤੁਹਾਨੂੰ ਕਿਸੇ ਦੇ ਮੁਹਤਾਜ ਨਾ ਹੋਣਾ ਪਊਗਾ। ਇੰਨਾ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਤੇ ਬਾਕੀ ਹੋਰ ਵੀ ਸਵਾਲ ਬੜੇ ਆ, ਕੋਈ ਆਂਹਦਾ ਮੇਰਾ ਭਰਾ ਕਬੂਤਰਾਂ ਨੂੰ ਆਹ ਪ੍ਰੋਬਲਮ ਆ ਜਾਂ ਐ, ਹੈ ਨਾ, ਕੋਈ ਕੁੱਕੜਾਂ ਵਾਲੇ ਵੀ ਮੇਰੇ ਵੀਰ ਕਰਦੇ ਆ।
ਤੇ ਕੁਝ ਭਰਾ ਆਂਹਦੇ ਆ, ਵੀਰ ਜੀ ਕਬੂਤਰ ਘਰ ਤੇ ਸ਼ਾਮ ਸ਼ਾਮ ਕਰ ਜਾਂਦੇ ਆ, ਮਜ਼ਾ ਤਾਂ ਆਉਂਦਾ ਜੇ ਬਾਹਰ ਉੱਡਣ। ਤੇ ਵੀਰ ਜੀ ਜਿਹੜਾ ਤੁਹਾਨੂੰ ਦਾਣਾ ਪਾਣੀ ਦੱਸਾਂਗੇ ਨਾ, ਬਾਹਰ ਵੀ ਐਂਡ ਹੀ ਕਰਾਉਣਗੇ ਉਹਨਾਂ, ਠੀਕ ਆ। ਤੇ ਉਹ ਤੇ ਠੰਡੇ ਮੌਸਮ ਆ ਭਰਾ, ਤੇ ਵੈਸੇ ਸ਼ੁਗਲ ਨੂੰ ਉਡਾ ਤੇ ਉਹਦੇ ਨਾਲ। ਅੱਜ ਕੱਲ੍ਹ ਤੇ ਕੁੜੀਆਂ ਘੁੱਗੀਆਂ ਵੀ ਉੱਡ ਜਾਂਦੀਆਂ, ਮਜ਼ਾ ਤਾਂ ਜੇ ਜੇਠ ਦਾ ਦੁਪਹਿਰਾ ਲੱਗਾ ਹੋਵੇ ਤੇ ਕਬੂਤਰ ਉੱਡ ਕੇ ਬਵੇ। ਤੇ ਇਸ ਕਰਕੇ ਆਹ ਤੇ ਵੈਸੇ ਸ਼ੁਗਲ ਨਾਲ ਉਡਾ ਦੇ ਆ। ਤੇ ਵੀਰ ਜੀ ਇਹ ਜਿਹੜਾ ਆਪਾਂ ਤੁਹਾਨੂੰ ਦੱਸਣਾ ਨਾ ਕੋਈ ਖੇਡ ਪਾਣੀ, ਤੇ ਉਹਨਾਂ ਗਰਮੀ 'ਚ ਵੀ ਕਬੂਤਰ ਉੱਡਦੇ। ਤੇ ਬਾਕੀ ਮੇਰੇ ਭਰਾ ਟੌਪਿਕ ਅੱਜ ਬੜਾ ਹੀ ਤਗੜਾ ਰਹਿਣ ਵਾਲਾ, ਦੱਸਾਂਗੇ ਤੁਹਾਨੂੰ ਇੱਕ ਗੋਲੀ ਵਧੀਆ ਜੀ, ਦੇਸੀ ਪਲੱਸ ਵਲੈਤੀ, ਤੇ ਰਿਜ਼ਲਟ ਵੀ ਫੁੱਲ, 40 ਤੋਂ ਪਲੱਸ ਜੀ ਰਿਜ਼ਲਟ ਹੈ ਇਹਦਾ। ਜਾਂਦੇ ਨੂੰ ਦੇ ਦਿਓ, ਰਾਤ ਨੂੰ ਦੇ ਦਿਓ, ਬੰਨ੍ਹ ਕੇ ਦੇ ਦਿਓ, ਖੁੱਲ੍ਹੀ ਦੇ ਦਿਓ, ਫੁੱਲ ਰਿਜ਼ਲਟ ਦਊਗੀ। ਤੁਹਾਨੂੰ ਮੈਂ ਦੱਸਦਾ ਵਾਂ, ਅੱਗੇ ਵੀਡੀਓ ਵੇਖਦੇ ਰਹੋ, ਲਾਸਟ ਤੱਕ ਵੀਡੀਓ ਵੇਖੋ। ਮੇਰੇ ਭਰਾ ਚੈਨਲ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਸਾਡਾ। ਤੇ ਪੱਗ ਵਧੀਆ ਬੱਝੀ ਆ, ਇਹ ਵੀ ਦੱਸਿਓ ਕਮੈਂਟ ਕਰਕੇ ਮੇਰੇ ਵੀਰ। ਤੇ ਦਿੰਨੇ ਤੁਹਾਨੂੰ ਬਹੁਤ ਵਧੀਆ ਅਜ਼ਮੂਦਾ, ਸਾਡਾ ਅਜ਼ਮੂਦਾ ਨੁਕਤਾ। ਤੁਹਾਨੂੰ ਮੈਂ ਵਿਖਾਊਂਗਾ ਵੀ, ਪਿਆ ਵੀ ਸਮਾਨ ਮੇਰੇ ਕੋਲ ਬਣਿਆ, ਮੈਂ ਵਿਖਾਊਂਗਾ ਵੀ ਉਹੀ ਆਪਾਂ ਬਣਾਉਣੇ ਆ। ਠੀਕ ਹੈ ਵੀਰ ਜੀ, ਨਾਨਕ ਬਲੈਕ ਚੈਨਲ ਸਾਡੇ ਦਾ ਨਾਮ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ, ਕਮੈਂਟ ਕਰਿਆ ਕਰੋ ਵੱਧ ਤੋਂ ਵੱਧ। ਤੇ ਆਹ ਵੀਡੀਓ ਕਿਵੇਂ ਦੀ ਲੱਗੀ ਮੇਰੇ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਸਮਾਨ ਅਜੇ ਬਣਾਉਣ ਦਾ ਟਾਈਮ ਨਹੀਂ, ਮਾਰਚ ਮਹੀਨੇ 'ਚ ਬਣਾ ਕੇ ਰੱਖ ਲਿਓ, ਅਪ੍ਰੈਲ ਤੋਂ ਲਾਉਣਾ ਸ਼ੁਰੂ ਕਰ ਦਿਓ। ਆਹ 440 ਚੱਲੂਗਾ ਫਿਰ ਰਿਜ਼ਲਟ ਫੁੱਲ, ਬੜਾ ਫੁੱਲ ਹੈ ਇਹਦਾ, 100 ਚੋਂ 100। ਆਪਾਂ ਵੀ ਉਹੀ ਲਾਉਣੇ ਆ ਖੇਡ ਪਾਣੀ, ਤੇ ਤੁਹਾਨੂੰ ਵੀ ਉਹੀ ਦੱਸਾਂਗੇ ਆਪਾਂ। ਕਬੂਤਰ ਵੀ ਪੈਰਾਂ ਸਿਰ ਬਹੂਗਾ, ਵੀ ਇਹ ਨਹੀਂ ਵੀ ਐਵੇਂ ਡਿੱਗਦਾ ਫਿਰੇ, ਕੰਧਾਂ 'ਚ ਵੱਜਦਾ ਫਿਰੂਗਾ, ਪਾਣੀ ਲੱਭਦਾ ਫਿਰੂ, ਨਾ, ਐਂ ਪੈਰਾਂ ਸਿਰ ਬਹੂਗਾ ਤੇ ਪਤਾ ਨਹੀਂ ਲੱਗੂ ਵੀ ਉੱਡ ਗਿਆ। ਤੇ ਚਲੋ ਚੱਲਦੇ ਹਾਂ ਆਪਾਂ ਅਗਲੇ ਟੌਪਿਕ ਵੱਲ। ਹਾਂਜੀ ਵੀਰ ਜੀ, ਲਓ ਜੀ ਆ ਗਏ ਆਪਾਂ ਵੀਡੀਓ ਦੇ ਨੈਕਸਟ ਪਾਰਟ 'ਚ। ਤੇ ਜਲਦੀ ਹੀ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਨੁਕਤਾ, ਜ਼ਿਆਦਾ ਤੁਹਾਡਾ ਸਮਾਂ ਨਹੀਂ ਲੈਣਾ, ਵੀਡੀਓ ਲੰਮੀ ਹੋ ਜਾਂਦੀ ਫਿਰ, ਠੀਕ ਹੈ ਜੀ। ਤੇ ਇਹ ਜਿਹੜਾ ਮੈਂ ਤੁਹਾਨੂੰ ਨੁਕਤਾ ਦੱਸਣ ਲੱਗਾ ਨਾ, ਜਿਹੜੀ ਗੋਲੀ ਦੱਸਣ ਲੱਗਾ ਵੀਰ ਜੀ, ਇਹ ਹੈਗੀ ਆ ਦੇਸੀ ਚੀਜ਼ਾਂ ਤੇ ਪਲੱਸ ਵਲੈਤੀ, ਜਿਹਨੂੰ ਕਹਿ ਦਿੰਦੇ ਆ ਮੈਡੀਸਨ। ਤੇ ਜ਼ਰੂਰ ਅਜ਼ਮਾਇਓ, ਬਹੁਤ ਵਧੀਆ ਰਿਜ਼ਲਟ। ਮੈਂ ਤੁਹਾਨੂੰ ਯਾਰ ਹੁਣ ਕੀ ਇਹਦੇ ਬਾਰੇ ਦੱਸਾਂ, ਰਿਜ਼ਲਟ ਬਹੁਤ ਬਹੁਤ ਵਧੀਆ ਰਿਜ਼ਲਟ ਹੈ ਗੋਲੀ ਦਾ। ਤੇ ਚਲੋ ਆਪਾਂ ਚੱਲਦੇ ਹਾਂ ਹੁਣ ਆਪਣੇ, ਤੁਹਾਨੂੰ ਪਹਿਲਾਂ ਦੱਸਦਾ ਗੋਲੀਆਂ ਕਿਹੜੀ ਕਿਹੜੀ ਲੈਣੀਆਂ, ਫਿਰ ਦੇਸੀ ਚੀਜ਼ਾਂ ਕਿਹੜੀ ਲੈਣੀਆਂ, ਫਿਰ ਗੋਲੀ ਦੀ ਕਿੰਨੀ ਮਿਕਦਾਰ ਪਾਉਣੀ ਤੇ ਕਿਵੇਂ ਬਣਾਉਣੀ, ਠੀਕ ਹੈ ਵੀਰ ਜੀ। ਲਓ ਵੀਰ ਜੀ, ਨੰਬਰ 1 ਤੇ ਆ ਗਈ ਤੁਹਾਡੀ ਜੀ, ਨਾਂ ਪੜ੍ਹ ਲਓ ਆਪੇ ਤੇ, ਮੋਟੀ ਵਾਲ, ਮਸ਼ਹੂਰੇ ਜ਼ਮਾਨਾ, ਮਸ਼ਹੂਰੇ ਵਰਲਡ, ਕਬੂਤਰਬਾਜ਼ੀ ਨੂੰ ਚੇਂਜ ਕਰਤਾ ਜਦੋਂ ਦੀ ਆ ਗਈ ਆ।
ਐਂਡ ਹੀ ਕਰਾਉਂਦੀ ਪਈ ਜਦੋਂ ਦੀ ਗੋਲੀ ਆਈ। ਆ ਜੀ ਨੰਬਰ 1, ਇੱਕ ਗੋਲੀ ਲੈ ਲੈਣੀ ਆ ਮੋਟੀਵਾਲ। ਉਸ ਤੋਂ ਬਾਅਦ ਮਸ਼ਹੂਰ ਹੈ ਸੁਪਰ ਜਵਾਨਾ, ਹੋਰ ਨਾਂ ਤੁਸੀਂ ਮੇਰੇ ਵੀਰ ਪੜ੍ਹ ਲਓ, ਮਾਡਰਨ। ਆ ਲਓ ਜੀ, ਇੱਕ ਗੋਲੀ ਵੀਰ ਜੀ ਪਾ ਲੈਣੀ ਇਹ, ਦੋ ਗੋਲੀਆਂ ਹੋ ਗਈਆਂ, ਠੀਕ ਹੈ। ਉਸ ਤੋਂ ਬਾਅਦ ਆ ਗਈ ਇੱਕ ਹੋਰ ਬੜਾ ਅੱਜ ਕੱਲ੍ਹ ਟ੍ਰੈਂਡਿੰਗ ਗੋਲੀ ਚੱਲਦੀ ਵੀ, ਪਿਛਲੇ ਸੀਜ਼ਨ 'ਚ ਬੜੀ ਚੱਲੀ, ਨਾਂ ਹੈਗਾ ਇਹਦਾ ਜੀ ਪਰੀਟੋਨ, ਇੱਕ ਗੋਲੀ ਇਹ ਪਾਉਣੀ, ਠੀਕ ਹੈ, ਤਿੰਨ ਗੋਲੀਆਂ ਹੋ ਗਈਆਂ। ਉਸ ਤੋਂ ਬਾਅਦ ਆ ਜਾਓ ਜੀ ਅੱਗੇ, ਇਹ ਵੀ ਮਸ਼ਹੂਰ ਜ਼ਮਾਨਾ ਹੀ ਆ, ਆਹ ਵੇਖੋ ਯੂਜ਼ ਵੀ ਕੀਤੀ ਵਿੱਚੋਂ, ਤੁਹਾਨੂੰ ਦੇਖਣੀ ਡਈ ਉਹ। ਇੱਕ ਗੋਲੀ ਦਾ ਨਾਂ ਹੈਗਾ ਜੀ ਮੈਥੀਕੋਬਾਲ, ਇੱਕ ਗੋਲੀ ਇਹ ਲੈ ਲੈਣੀ। ਇੱਕ ਗੋਲੀ ਇੱਥੇ ਮੇਰੇ ਕੋਲ ਹੈ ਨਹੀਂ ਆ, ਬੜੀ ਵਧੀਆ ਗੋਲੀ, ਅਜਮੂਦਾ ਗੋਲੀ, ਇੱਕ ਗੋਲੀ ਤੁਸੀਂ ਪਾ ਲੈਣੀ ਉਹ, ਉਹਦਾ ਨਾਂ ਹੈਗਾ ਜੀ ਏਵਲ। ਏਵਲ 25 ਪਾਉਣੀ ਜੀ, 50 ਨਹੀਂ ਪਾਉਣੀ, ਏਵਲ 25, ਠੀਕ ਹੈ ਜੀ। ਇਹ ਗੋਲੀਆਂ ਹੋ ਗਈਆਂ ਟੋਟਲ ਸਾਡੀਆਂ 2, 3, 4 ਤੇ 5 ਗੋਲੀਆਂ ਹੋ ਗਈਆਂ, ਠੀਕ ਹੈ ਵੀਰ ਜੀ। ਗੋਲੀਆਂ ਲੈਣੀਆਂ, ਚੰਗੀ ਤਰ੍ਹਾਂ ਉਹਨਾਂ ਨੂੰ ਪੀਹ ਕੇ ਪਾਊਡਰ ਕਰ ਲੈਣਾ, ਠੀਕ ਹੈ ਜੀ। ਜਿੰਨਾ ਪੀਓਗੇ ਵੀਰ, ਓਨਾ ਹੀ ਤੁਹਾਨੂੰ ਮਜ਼ਾ ਦਊਗੀ। ਤੇ ਅੱਗੇ ਹੁਣ ਦੇਸੀ ਚੀਜ਼ਾਂ ਕਿਹੜੀਆਂ ਕਿਹੜੀਆਂ ਲੈਣੀਆਂ। ਦਰਿਸ਼ਕ ਇੱਕ ਹੁੰਦੀ ਚੀਜ਼, ਪਈ ਆ ਵੇਖ ਮੇਰੇ ਕੋਲ, ਮੈਂ ਲੈ ਕੇ ਨਹੀਂ ਆਇਆ, ਸੌਰੀ ਫਾਰ that. ਨਿੱਕੇ ਨਿੱਕੇ ਦਾਣੇ ਹੁੰਦੇ ਆ, 20 ਦਾਣੇ ਦਰਿਸ਼ਕ ਦੇ ਪਾ ਲੈਣੇ। ਹਾਂਜੀ ਵੀਰ ਜੀ, ਜਿਵੇਂ ਕਿ ਗੱਲ ਚੱਲਦੀ ਪਈ ਸੀ ਵੀ ਉਸਤਾਦ ਕੁੰਡੀ ਰੱਖਦੇ ਨੇ, ਪਰ ਆਪਾਂ ਨੇ ਯਾਰ ਕੁੰਡੀ ਰੱਖਣੀ, ਰੱਬ ਨੂੰ ਜਾਣਦੇ ਨੇ। 40 ਤਰੀਕ ਤੱਕ, ਸੌਰੀ, 40 ਡਿਗਰੀ ਤੱਕ ਟੈਂਪਰੇਚਰ ਹੈ ਤੇ ਤੁਸੀਂ ਪਾਉਣਾ ਵਾ ਮੁਨੱਕਾ ਇੱਕ ਬੀ ਕੱਢ ਕੇ। 40 ਤੋਂ ਪਲੱਸ ਟੈਂਪਰੇਚਰ ਹੈ ਤੇ ਪਾਉਣੇ ਆ ਦਰਿਸ਼ਕ 20 ਦਾਣੇ, ਠੀਕ, ਕਲੀਅਰ ਹੋ ਗਿਆ ਵੀਰ ਜੀ। ਹੁਣ ਅੱਗੇ ਆ ਜਿਹੜੀ ਹੋਰ ਆਈਟਮ ਚੱਲਣੀ ਆ, ਆਹ ਵੇਖ ਲਓ। ਤੁਸੀਂ ਆਂਹਦੇ ਨੇ ਕੋਈ ਸਾਨੂੰ ਭਸਮਾਂ ਦੀ ਵੀਡੀਓ ਬਣਾਈ ਜਾਂਦਾ ਤੇ ਆਪ ਹੁਣੀ ਪਾਉਂਦਾ ਨਹੀਂ। ਆਹ ਵੇਖ ਲਓ, ਨੰਬਰ 1 ਤੇ ਲੋਹ ਭਸਮ, ਨੰਬਰ 2 ਤੇ ਸੁੱਚੇ ਮੋਤੀ, ਨੰਬਰ 3 ਤੇ ਤੁਹਾਡਾ ਹੋ ਗਿਆ ਕਿਹੜਾ ਕੁਸ਼ਤਾ ਮਰਜਾਨ, ਤੇ ਉਸ ਤੋਂ ਬਾਅਦ ਤੇ ਹੋ ਗਿਆ ਤੁਹਾਡਾ ਇੱਕ ਕੁਸ਼ਤਾ ਹੋਰ ਕਿਹੜਾ ਸੀ, ਤੇ ਨੰਬਰ 4 ਤੇ ਸੀ ਬਾਰਾਂਸਿੰਗਾ, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਵੇਖ ਲਓ ਇਕੱਠੀਆਂ ਕਰੋ ਤੇ ਇਸ ਤਰ੍ਹਾਂ ਪਾ ਕੇ ਰੱਖ ਲਓ, ਠੀਕ ਹੈ ਵੀਰ ਜੀ। ਤੇ ਮੰਨ ਲਓ ਗੋਲੀਆਂ ਪੀਹ ਕੇ ਪਾਊਡਰ ਬਣਾ ਲਿਆ ਤੁਸੀਂ, ਠੀਕ ਹੈ ਵੀਰ ਜੀ। ਉਹਦੇ ਵਿੱਚ ਪਾਊਡਰ ਦੇ ਇੱਕ ਚੁਟਕੀ ਭਰੋ, ਸਾਰੇ ਚੀਜ਼ਾਂ ਦੀ ਚੁਟਕੀ ਭਰੋ ਇੱਕ, ਜਿੰਨਾ ਚੁਟਕੀ ਜਾ ਕੇ ਵਿੱਚ ਸੁੱਟ ਦਿਓ। ਜਿਹੜੇ ਤੁਸੀਂ ਜੇ ਮੁਨੱਕਾ ਪੀਹਾ, ਮੁਨੱਕੇ 'ਚ ਗੋਲੀ ਨੂੰ ਘੋਲ ਕੇ ਵੱਟ ਲਓ, ਤੇ ਜੇ ਤੁਸੀਂ ਅੱਗੇ ਦਰਿਸ਼ਕ ਉਹਦਾ ਪੇਸਟ ਬਣਾਇਆ, 40 ਤੋਂ ਉੱਪਰ ਟੈਂਪਰੇਚਰ, ਤੇ ਉਹਦੇ ਵਿੱਚ ਗੋਲੀ ਵੱਟ ਲਓ। ਕਲੀਅਰ ਹੋ ਗਿਆ ਵੀਰ ਜੀ? ਹੁਣ ਸਭ ਤੋਂ ਮੇਨ ਗੇਮ ਇੱਥੇ ਸ਼ੁਰੂ ਹੋਣੀ ਆ, ਗੋਲੀਆਂ ਦੀ ਮਿਕਦਾਰ ਤੇ, ਕਿ ਕਿੰਨੀਆਂ ਇਹਦੀਆਂ ਆਪਾਂ ਗੋਲੀਆਂ ਵੱਟਣੀਆਂ। ਠੀਕ ਹੈ ਜੀ। ਇੱਥੇ ਫੇਰ ਉਸਤਾਦ ਲੋਕ ਇੱਥੇ ਫੇਰ ਓਹਲਾ ਰੱਖ ਜਾਂਦੇ ਆ, ਇੱਥੇ ਨਹੀਂ ਗੱਲ ਦੱਸਦੇ ਸਹੀ। ਤੁਹਾਨੂੰ ਬਿਲਕੁਲ ਮੈਂ ਦੱਸਦਾ, ਨਹੀਂ ਸਹੀ ਗੱਲ ਰੱਖਦੇ। ਤੁਸੀਂ ਵੀਰ ਜੀ ਕੀ ਕਰਨਾ, ਗੋਲੀਆਂ, ਇਹ ਸਾਰਾ ਜਿਹੜਾ ਸਮਾਨ ਹੈ ਨਾ, ਇਹਦੀਆਂ ਗੋਲੀਆਂ ਵੱਟ ਲੈਣੀਆਂ 30। ਐਡਾ ਸਾਈਜ਼ ਬਣੇ, ਐਡਾ ਬਣੇ, 30। ਮੇਰੇ ਹਿਸਾਬ ਨਾਲ ਨਾ ਕਾਲੀ ਮਿਰਚ ਤੋਂ ਵੀ ਛੋਟੀਆਂ ਗੋਲੀਆਂ ਬਣਦੀਆਂ ਜੀ। ਵੱਟ ਕੇ ਗੋਲੀਆਂ ਰੱਖ ਲੈਣੀਆਂ। ਠੀਕ ਹੈ ਵੀਰ ਜੀ, ਤੁਹਾਨੂੰ ਮੈਂ ਗੋਲੀਆਂ ਦਿਖਾ ਦਿੰਦਾ। ਆਹ ਵੇਖੋ, ਪਿਛਲੇ ਸਾਲ ਦੀਆਂ ਗੋਲੀਆਂ ਹਜੇ ਵੀ ਆਪਣੇ ਕੋਲ ਬਚੀਆਂ ਪਈਆਂ ਤੇ ਤੁਹਾਨੂੰ ਮੈਂ ਵਿਖਾ ਵੀ ਦਿੰਦਾ। ਖੋਲ੍ਹ ਲੈਂਦਾ ਡੱਬੀ, ਹਜੇ ਵੀ ਵਧੀਆ ਪਈਆਂ। ਐਵੇਂ ਨਾ ਕਿਹੋ ਕਿ ਕੋਈ ਝੂਠ ਹੀ ਵੱਢੀ ਜਾਂਦੇ ਆ। ਉਹ ਨਹੀਂ ਯਾਰ, ਸਾਡਾ ਲੋਕਾਂ ਵਾਲਾ ਕੰਮ ਹੈ ਨਹੀਂ, ਰੱਬ ਨੂੰ ਜਾਨ ਦੇਣੀ ਆ। ਜੇ ਮੈਂ ਤੁਹਾਨੂੰ ਦੱਸੂਗਾ ਨਾ ਕੁਝ ਤੇ ਤੁਸੀਂ ਕਿੱਥੋਂ ਕਾਮਯਾਬ ਹੋ ਜਾਓਗੇ, ਦੱਸੋ। ਆਹ ਵੇਖੋ ਵੀਰ ਜੀ, ਆਹ ਗੋਲੀ ਜੋ, ਆਹ ਵੇਖੋ। ਹੁਣ ਤੁਸੀਂ ਇੱਕ ਹੋਰ ਗੱਲ, ਇੱਥੇ ਹੋਰ ਲੋਕ ਘੁੰਡੀ ਰੱਖ ਜਾਂਦੇ। ਹੁਣ ਤੁਸੀਂ ਕਹਿਣਾ, "ਵੀਰ ਜੀ, ਗੋਲੀਆਂ ਚਿੱਟੀਆਂ ਦਿਖਣ ਡਈਆਂ ਤੇ ਤੁਸੀਂ ਸਾਨੂੰ ਦੱਸੇ ਮਿੰਟ।" ਆਹ ਜੀ ਵੀਰ ਜੀ ਗੋਲੀਆਂ ਲੱਗਦੀਆਂ ਨੇ, ਤਾਂ ਮੋਤੀ ਹੁੰਦੇ ਆ। ਪਿਛਲੇ ਸੀਜ਼ਨ ਦੀਆਂ ਗੋਲੀਆਂ ਅਜੇ ਵੀ ਵਧੀਆ ਪਿਆ, ਕਿੰਨਾ ਮਾਲ ਵਧਿਆ ਪਿਆ। ਇਹੋ ਗੋਲੀ ਲੱਗੀ ਸੀ। ਚਲੋ ਤੁਹਾਨੂੰ ਇੱਕ ਬਾਜੀ ਦੀ ਵੀ ਅੱਜ ਗੱਲ ਸੁਣਾ ਦਿੰਦਾ, ਅੱਗੇ ਚੱਲਦੇ ਹਾਂ ਆਪਾਂ ਬਾਅਦ ਚ। ਜਿਹੜੇ ਲੋਕ ਆਂਹਦੇ ਮੇਰੇ ਭਰਾ ਵੀ ਕੋਈ ਦਲਾ ਦੁਲਾ ਛੱਡਿਆ ਕਿ ਐਵੇਂ ਟੋਟਲ ਦੇ ਤੁਰੇ ਫਿਰਦੇ ਹੋ, ਜਿੰਦੀ ਜਾਗਦੀ ਮਿਸਾਲ ਆਪਣੇ ਪਿੰਡ ਹੀ ਆ ਠੇਕੇਦਾਰ, ਵੀਡੀਓ 'ਚ ਵੀ ਮੇਰੇ ਨਾਲ ਆਇਆ ਹੋਣਾ ਇੱਕ ਦਿਨ, ਆਪਣਾ ਬੜਾ ਸੱਜਣ ਹੈ। ਤੇ ਆਪਾਂ ਉਹਦਾ ਪੱਠਾ ਸਾਂਭਿਆ ਸੀ, ਜ਼ੀਰੋ ਕਲੀ ਦਾ ਸੀ ਮੇਰੇ ਹਿਸਾਬ ਨਾਲ, ਜਾਂ ਇੱਕ ਦਾ ਹੋਊਗਾ। ਸਾਡੇ ਲਾਗੇ ਪਿੰਡ ਆ ਫਤਿਹਗੜ੍ਹ ਸ਼ੁਕਰ ਚੱਕ, 40 ਤੋਂ 50 ਕਬੂਤਰ ਛੁੱਟੇ, ਗਰਮੀ ਫੁੱਲ ਸੀ ਉਦੋਂ। ਹਾੜ ਦੀ ਸ਼ੁਰੂਆਤ, ਜੇਠ ਦਾ ਲਹਿੰਦਾ ਪੁਣ, ਇੱਥੇ ਕੁ ਜਿਹੇ ਬਾਜੀ, ਮੈਨੂੰ ਐਗਜ਼ੈਕਟਲੀ ਡੇਟ ਯਾਦ ਨਹੀਂ, 50 ਛੁੱਟੇ ਸੀ। ਬੱਚਾ ਆਪਾਂ ਸਾਂਭਿਆ ਸੀ ਉਹਦਾ, ਭਰਾ ਆਪਣੇ ਦਾ। ਤੇ ਆਹ ਜਿਹੜੀ ਗੋਲੀ ਆ ਨਾ, ਇਹੋ ਹੀ ਗੋਲੀ, ਨਹੀਂ ਤੇ ਬੰਦਾ ਉੱਥੇ ਵੀਡੀਓ ਵੇਖੂਗਾ ਵੀ ਵਿੱਚ ਤੁਹਾਡੇ ਤੇ ਕਮੈਂਟ ਵੀ ਕਰੂਗਾ। ਆਹ ਵੇਖ ਲਓ ਗੋਲੀ, ਇਹ ਤੁਹਾਨੂੰ ਮੈਂ ਦੱਸਦਾ ਵੀ ਚਿੱਟੀ ਕਿਉਂ, ਇਹਦਾ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਰਾਜ, ਇਹ ਵੀ ਡਿਸਕਲੋਜ਼ ਕਰ ਦੇਣਾ। ਗੋਲੀ ਪਹਿਲੀ ਸਾਂਭ, ਚਲੋ ਫਿਰ ਕਿਸੇ ਵੀਡੀਓ ਦੱਸੂਗਾ, ਉਹ ਵੀ ਕੋਈ ਜ਼ਿਆਦਾ ਨਹੀਂ ਹੈਗੀ। ਗਰਮ ਕੀਤਾ, ਗਰਮ ਵੀ ਨਹੀਂ ਕੀਤਾ, ਹਲਕਾ ਜਿਹਾ ਹੀ ਸਾਫ਼ ਕਰਕੇ ਠੰਡਾ ਕਰਕੇ ਤੇ ਆਹ ਗੋਲੀ ਜਾਂਦੇ ਨੂੰ ਸਵੇਰੇ ਦਿੱਤੀ। ਤੇ ਪਿੰਡ ਵੱਡਾ ਵਾ ਫਤਿਹਗੜ੍ਹ ਸ਼ੁਕਰ ਚੱਕ, ਲੋਕ ਜਾਣਦੇ ਆ ਲਾਗੇ ਸਾਡੇ। ਸਾਰਾ ਦਿਨ ਹੀ ਬੱਚਾ ਕਰ ਗਿਆ, ਸਾਰਾ ਦਿਨ ਹੀ। ਤੇ ਸ਼ਾਮਾਂ ਨੂੰ ਕੋਈ 7:30 ਤੋਂ ਬਾਅਦ ਚ ਇਹ ਵੜਿਆ ਸੀ ਢਾਂਗੀ ਤੇ, ਉਦੋਂ ਦੇ ਹਨੇਰਾ ਹੋ ਗਿਆ ਸੀ ਤੇ ਧਰੇਕ 'ਚ ਹੋਣੀ ਕਿੱਕਰ 'ਚ ਵੜਿਆ ਤੇ ਬਾਅਦ 'ਚ ਬੱਚਾ ਵੀ ਹੱਥ ਆ ਗਿਆ ਸੀ ਤੇ ਪੰਜਾਂ 'ਚ ਬਾਜੀ ਸਾਂਝੀ ਹੋਈ ਸੀ ਉਹ। ਤੇ ਉੱਥੇ ਆ ਆਪਣੀ ਸਾਂਭ ਤੇ ਬੰਦੇ ਨੇ ਉੱਥੇ ਵਿਨ ਕੀਤਾ, ਹਿੱਸਾ ਲਿਆ। ਤੇ ਨਹੀਂ ਤੇ ਮੇਰਾ ਭਰਾ ਵਿੱਚ ਹੀ ਹੋਊਗਾ, ਕਮੈਂਟ ਦੇ ਵਿੱਚ ਤੁਹਾਨੂੰ ਆਪੇ ਦੱਸ ਦਊਗਾ ਜੇ ਉਹ ਸੁਣਦਾ ਹੋਵੇ ਮੇਰੀ ਵੀਡੀਓ, ਤੇ ਦੱਸੂਗਾ ਤੁਹਾਨੂੰ ਵੀ ਹਾਂ ਸਾਂਭਿਆ ਕਬੂਤਰ। ਤੇ ਆਹ ਵੀਰ ਜੀ ਦੜੇ ਦੀ ਆਹ ਜਿਹੜੇ ਭਰਾ ਆਂਦੇ ਆ ਕਿ ਕੋਈ ਨੰਬਰ ਤੁਹਾਡਾ ਲੱਗਾ ਕਿ ਨਹੀਂ ਲੱਗਾ, ਆਹ ਗੋਲੀ ਦੇ ਉੱਤੇ ਆਪਾਂ ਕਬੂਤਰ ਸਾਂਭਿਆ ਪਿਛਲੇ ਸਾਲ। ਹੋਰ ਤੁਹਾਨੂੰ ਸੰਭਾਲ ਵੀ ਦੱਸਾਂਗੇ ਪੂਰੀ। ਤੇ ਉਹ ਆਪਾਂ ਕਬੂਤਰਾਂ ਨੂੰ ਤੁਹਾਨੂੰ ਕਿ ਜ਼ਿਆਦਾ ਲੰਮਾ ਚੌੜਾ ਸਾਂਭਿਆ। ਔਰ ਉਹ ਸਭ ਤੋਂ ਵੱਡੀ ਗੱਲ, ਕੋਈ ਆਪਣੇ ਘਰ ਨਹੀਂ ਸਾਂਭਿਆ, ਜਿਸ ਤਰ੍ਹਾਂ ਉਸਤਾਦ ਆਂਦੇ ਕਬੂਤਰ ਛੱਡ ਜੋ, ਬੰਦਾ ਜੀਂਦਾ ਜਾਗਦਾ ਆਪਣੇ ਨਾਲ ਹੀ ਹੁੰਦਾ। ਪੁੱਛ ਕੇ ਵੇਖ ਲਓ, ਕਬੂਤਰ ਵੀ ਉਹਦੇ ਕੋਲ ਸੰਭਾਇਆ, ਉਹਨੇ ਆਪ ਸਾਂਭਿਆ ਕਬੂਤਰ। ਤੇ ਮੈਂ ਨਾ ਵੀ ਠਾਪਾ ਮਾਰ ਮਾਰ ਕੇ ਪੱਠਾ ਉੱਡਦਾ ਸੀ ਤੇ ਪੂਰੀ ਦੁਨੀਆ ਵਹਿੰਦੀ ਪੱਠਾ ਉੱਡਦਾ। ਉਹ ਯਾਰ ਕਰਨ ਵਾਲੇ ਆਪਾਂ ਨੇ, ਕਰਨ ਵਾਲਾ ਤੇ ਬਾਬਾ ਨਾਨਕ ਆ, ਆਪਣਾ ਤੇ ਵਿਸ਼ਵਾਸ ਹੀ ਆ। ਉਹ ਆਂਦੇ ਨਾ, ਤੁਹਾਨੂੰ ਦੱਸੀ ਗੱਲ ਕਿ ਜਿਹੜਾ ਮਾਲਕ ਦਾ ਉਹਦਾ ਕੰਮ ਪਾਣੀ ਪਾਉਣਾ ਤੇ ਫਲ ਫੁੱਲ ਤੇ ਫਿਰ ਰੱਬ ਲਾਉਂਦਾ। ਜੇ ਸਾਡੀ ਨੀਤ ਸਾਫ਼ ਆ ਨਾ ਤੇ ਤੁਹਾਨੂੰ ਫਲ ਪੱਕਾ ਲੱਗੂਗਾ। ਠੀਕ ਹੈ ਵੀ ਚਲੋ ਗੱਲ ਜ਼ਿਆਦਾ ਲੰਬੀ ਹੋ ਜਾਂਦੀ ਵੀਡੀਓ। ਹੁਣ ਤੁਹਾਨੂੰ ਦੱਸਦਾ ਵੀ ਗੋਲੀ ਚਿੱਟੀ ਕਿਉਂ ਆ। ਇਹ ਗੋਲੀ ਚਿੱਟੀ ਪਤਾ ਕਿਉਂ ਵੀਰ ਜੀ? ਇਹਦੇ ਵਿੱਚ ਪਾਇਆ ਆਪਾਂ ਚਾਂਦੀ ਦੇ ਵਰਕ। ਗੋਲੀ ਨੂੰ ਥੋੜ੍ਹੀ ਪਕਿਆਈ ਕਰਨ ਵਾਸਤੇ ਨਾ, ਗੋਲੀ ਕੱਚੀ ਰਹਿੰਦੀ ਉਸ ਤਰ੍ਹਾਂ, ਤੇ ਉਹ ਚਾਂਦੀ ਦੇ ਵਰਕਾਂ ਦੇ ਵਿੱਚ ਆਪਾਂ ਲਪੇਟੀ ਆ। ਆਹ ਵੇਖ ਲਓ ਗੋਲੀਆਂ ਐਂ ਲੱਗਦੀਆਂ ਨੇ ਵੀ ਜਿਵੇਂ ਮੋਤੀ ਹੁੰਦੇ। ਤੇ ਵੀਰ ਜੀ ਸਾਡੀ ਮਿਹਨਤ ਤੇ ਆਪਣੇ ਕਬੂਤਰ ਉਡਾਉਣਾ ਆ ਜਿਹੜੀ ਤੁਹਾਨੂੰ ਦੱਸੀ ਅੱਜ। ਇਹੋ ਗੋਲੀਆਂ ਮੈਂ ਆਪਣੇ ਕਬੂਤਰਾਂ ਨੂੰ ਲਾਈਆਂ ਜਿਹੜੇ ਹੁਣ ਮੇਰੇ ਜੇਠ ਦੇ ਵਿੱਚ ਉੱਡੇ ਕਬੂਤਰ। ਇੱਕ 'ਚ ਆਪਣਾ ਪਹਿਲਾ ਨੰਬਰ ਵੀ ਲੱਗਾ ਸੀ, ਕੱਪ ਵੀ ਜਿੱਤਿਆ ਆਪਾਂ। ਤੇ ਕਬੂਤਰੀ ਆਪਣੀ ਦੋ ਤਿੰਨ ਜਗ੍ਹਾ ਬਹਾਦਰ ਰਹੀ। 4-4 ਵਜੇ ਵੀ ਕਬੂਤਰੀ 4-4 ਵਜੇ ਵੀ ਉੱਡਦੀ ਰਹੀ, ਠਾਪਾ ਮਾਰ ਮਾਰ ਬਹਿੰਦੀ ਰਹੀ। ਠੀਕ ਆ, ਇਹੋ ਹੀ ਗੋਲੀ ਜਿਹੜੀ ਤੁਹਾਨੂੰ ਦੱਸ ਦਿੱਤੀ ਹੈ ਨਾ ਇਹਦੇ ਉੱਤੇ। ਤੇ ਹੁਣ ਮੇਰੇ ਭਰਾ, ਹੁਣ ਤੁਸੀਂ ਯਾਰ ਕਮੈਂਟ ਮੇਰੇ ਵੀਰ ਇਹ ਨਾ ਕਰਕੇ ਦੱਸੋ ਯਾਰ ਭਾਜੀ ਗੋਲੀਆਂ ਹੈ ਨਹੀਂ, ਗੋਲੀਆਂ ਸਾਨੂੰ ਦੇ ਦਿਓ ਜਾਂ ਮੰਗਾ ਦਿਓ। ਉਹ ਮੇਰਾ ਭਰਾ, ਜਦੋਂ ਬੰਦੇ ਦੀ ਨੀਤ ਹੁੰਦੀ ਨਾ ਚਾਰਾ ਕਰਨ ਦਾ, ਉਹ ਕਿਤੇ ਨਾ ਕਿਤੋਂ ਗੋਲੀਆਂ ਦਾ ਬੰਦੋਬਸਤ ਕਰ ਲੈਂਦਾ। ਤੁਸੀਂ ਵੀ ਮੈਨੂੰ ਪਤਾ ਕਰ ਹੀ ਲੈਣਾ। ਸਭ ਤੋਂ ਵੱਡੀ ਗੱਲ ਹੁੰਦੀ ਯਾਰ ਗੇਮ ਦੱਸਣੀ, ਦੱਸਦਾ ਨਹੀਂ ਵੀਰ ਕੋਈ ਅੱਜ ਕੱਲ੍ਹ। ਤੇ ਗੋਲੀਆਂ ਤੇ ਪਤਾ ਨਹੀਂ ਕਿੰਨੀਆਂ ਤੁਰੀਆਂ ਫਿਰਦੀਆਂ। ਸਭ ਤੋਂ ਮੇਨ ਚੀਜ਼ ਹੁੰਦੀ ਗੇਮ, ਜੇ ਕੋਈ ਦੱਸੇ, ਕੋਈ ਨਹੀਂ ਵੀਰ ਦੱਸਦਾ। ਸਿਆਣੇ ਆਂਦੇ ਨਾ ਕਿ ਜਿਹੜਾ ਪਿਆਸਾ ਵਾ ਉਹ ਖੂਹ ਕੋਲ ਜਾਂਦਾ ਹੁੰਦਾ ਹਮੇਸ਼ਾ, ਖੂਹ ਨਹੀਂ ਪਿਆਸੇ ਕੋਲ ਆਉਂਦਾ ਯਾਰ। ਪਰ ਆਪਾਂ ਉਲਟ ਕੰਮ ਵੇਖੋ, ਅਸੀਂ ਤੇ ਤੁਹਾਨੂੰ ਦੱਸਣ ਡਏ ਹਾਂ। ਅਸੀਂ ਆਪਣੇ ਆਪ ਨੂੰ ਉਹ ਨਹੀਂ ਮੰਨਦੇ ਕਿ ਅਸੀਂ ਬੜੇ ਵੱਡੇ ਉਸਤਾਦ ਹਾਂ ਕੋਈ, ਜਾਂ ਬੜਾ ਸਾਡਾ ਨਾਂ, ਕੋਈ ਵੀ ਸਾਡਾ ਨਾਂ ਨਹੀਂ, ਅਸੀਂ ਕੱਖ ਹੀ ਹਾਂ, ਧੂੜ ਹੀ ਹਾਂ ਚਰਨਾਂ ਦੇ ਤੁਹਾਡੇ।
ਪਰ ਬੜੇ ਔਖੇ ਹੋ ਕੇ ਗੇਮ ਆਪਾਂ ਸਿੱਖੀ ਲਈ ਆ। ਤੇ ਪਰ ਮਨ ਦੇ ਵਿੱਚ ਇਹ ਹੀ ਯਾਰ ਨਹੀਂ, ਜਿਹੜੇ ਬੰਦੇ ਵਿਚਾਰੇ ਹੁਣ ਮੈਂ ਵੇਖਿਆ ਬੜੇ ਖੁਸ਼ ਹੋ ਕੇ ਜਦੋਂ ਬਾਜ਼ੀਆਂ ਦੜਿਆਂ ਤੇ ਵੀ ਕਿਤੇ ਜਾਈਦਾ ਨਾ, ਬੜੇ ਖੁਸ਼ੀ ਖੁਸ਼ੀ ਵਿਚਾਰੇ ਲੋਕ ਸਵੇਰੇ ਆਉਂਦੇ ਆ, ਐਂਟਰੀ ਕਰਾਉਂਦੇ ਆ ਦੜਿਆਂ ਤੇ, ਪਰ ਹੱਥ ਹੁੱਥ ਝਾੜ ਕੇ ਬੰਦੇ ਤੁਰ ਜਾਂਦੇ ਤੇ ਜਿਹੜੇ ਜਿੱਤਣ ਵਾਲੇ ਉਹੀ ਪੰਜ ਚਾਰ ਹੁੰਦੇ, ਉਹ ਜਿੱਤ ਕੇ ਫਿਰ ਗਾਂਹ ਜਾਂਦੇ। ਕਿਉਂ ਜਿੱਤਦੇ ਉਹ ਗਾਂਹ? ਕਿਉਂ ਗਾਂਹ ਨੂੰ ਤੁਰੇ ਜਾਂਦੇ? ਉਹ ਜਿੱਤਦੇ ਆ, ਦੂਜੇ ਕਿਉਂ ਨਹੀਂ ਜਿੱਤਦੇ? ਉਹ ਤੁਹਾਨੂੰ ਗੇਮ ਨਹੀਂ ਦੱਸਦਾ ਕੋਈ ਯਾਰ, ਗੇਮ ਹੀ ਨਹੀਂ ਕਿਸੇ ਕੋਲ ਹੈਗੀ, ਠੀਕ ਨਹੀਂ ਗੱਲ? ਤੇ ਕਬੂਤਰ ਨੂੰ ਐਂ ਵਧੀਆ ਡਾਈਟ ਪਾਓ, ਵਧੀਆ ਸਾਂਭੋ, ਮੈਂ ਚੋ ਕਬੂਤਰ ਤੇ ਯਾਰ ਦਾਣਿਆਂ ਤੇ ਉੜ ਜਾਂਦੇ ਹੁੰਦੇ ਆ। ਠੀਕ ਹੈ ਵੀਰ ਜੀ, ਇਹ ਹੋ ਗਈ ਆਪਣੀ ਗੋਲੀ ਅੱਜ ਦੀ। ਤੇ ਹੋਰ ਜੇ ਮੇਰੇ ਭਰਾ ਦਾ ਕਿਸੇ ਦਾ ਕੋਈ ਕਮੈਂਟ ਆ ਤੇ ਦੱਸੋ ਕਰੋ। ਤੇ ਚੈਨਲ ਨੂੰ ਮੇਰੇ ਵੀਰ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ। ਉਹ ਮੇਰੇ ਭਰਾ ਵੇਖਦੇ ਬੜੇ ਵੀਡੀਓ, ਪਰ ਯਾਰ ਚੈਨਲ ਸਬਸਕ੍ਰਾਈਬ ਘੱਟ ਕਰਦੇ। ਸਬਸਕ੍ਰਿਪਸ਼ਨ ਪਹਿਲਾਂ ਬਟਨ ਸਬਸਕ੍ਰਾਈਬ ਤੇ ਦੱਬਿਆ ਕਰੋ, ਤਾਂ ਨਾਲ ਹੀ ਬੈਲ ਦਾ ਉੱਤੇ ਲੱਗਾ ਹੁੰਦਾ ਨੇ ਟਨ, ਉਹਨੂੰ ਦੱਬ ਦਿਆ ਕਰੋ। ਜਦੋਂ ਨਵੀਂ ਵੀਡੀਓ ਆਊ ਉਸੇ ਵੇਲੇ ਤੁਹਾਡੇ ਫੋਨ ਦੇ ਵਿੱਚ ਆ ਜਾਇਆ ਕਰਨੀ। ਠੀਕ ਹੈ ਵੀਰ ਜੀ, ਤੇ ਗੱਲ ਆਪਣਾ ਇੰਨੀਆਂ ਗੱਲਾਂ ਕਰਦਾ ਮੈਂ ਸਮਾਪਤ ਕਰਦਾ, ਖਿਮਾ ਜਾਚਕ ਹਾਂ। ਤੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਸਾਰੇ ਜਾਨਵਰ ਪੰਛੀ ਸਹੀ ਰਹਿਣ, ਵਧੀਆ ਸਾਰੇ ਸ਼ੌਂਕ ਕਰਨ, ਸ਼ੌਂਕ ਵਾਸਤੇ ਰੱਖੇ ਯਾਰ ਆਪਾਂ, ਠੀਕ ਆ। ਤੇ ਇੱਥੇ ਆਪਾਂ ਵੀਡੀਓ ਨੂੰ ਕਰਦੇ ਹਾਂ ਆਪਣੇ ਸਮਾਪਤ। ਧੰਨਵਾਦ ਤੁਹਾਡਾ, ਰੱਬ ਰਾਖਾ।